ਧੀਆਂ ਵਰਗੇ ਮੇਰੇ ਬਾਬੇ ਵਾਂਗਣ। ਪੱਤਰ ਟਾਵਾਂ ਦਾਦੀ ਵਰਗੇ, ਕੁਝ ਰੁੱਖ ਮੇਰੇ ਵਰਗੇ, ਚੂਰੀ।
ਅੱਜ ਜਿਹੜਾ ਇਹ ਇੱਕ ਲੜੀਵਾਰ ਰੁੱਖਾਂ ਦੀ ਸਾਂਭ ਸੰਭਾਲ ਲਈ ਜਿਹੜਾ ਦਿਨ ਸ਼ੁਰੂ ਕੀਤਾ, ਉਹਦੇ ਬਾਰੇ ਜਿਹੜਾ ਬਹੁਤ ਵੱਡਾ ਇੱਕ ਉਪਰਾਲਾ ਵਾ, ਕਿਉਂਕਿ ਅਸੀਂ ਇਹ ਸਾਡੇ ਆਕਸੀਜਨ, ਸਾਡੇ ਸਾਹ ਦੀ ਜਿਹੜੀ ਸਾਰੀ ਪ੍ਰਣਾਲੀ ਆ, ਜੇ ਸਾਡੇ ਦਿਨੋਂ ਦਿਨ ਘਟ ਰਹੇ ਜੰਗਲ ਨੂੰ, ਹਰਿਆਵਲ ਨੂੰ ਅਸੀਂ ਖਤਮ ਕਰਾਂਗੇ ਤੇ ਇਹ ਸਾਡੇ ਪਿੱਤਰ ਨੇ, ਸਾਡੇ ਮਾਂ-ਬਾਪ ਨੇ, ਇਹਨਾਂ ਨੂੰ ਜੇ ਅਸੀਂ ਕੱਟਣਾ ਸ਼ੁਰੂ ਕਰਤਾ, ਖਤਮ ਕਰਨਾ ਸ਼ੁਰੂ ਕਰਤਾ ਤੇ ਅਸੀਂ ਇੱਕ
ਨੂੰ ਕੋਈ ਮੱਸਿਆ ਕੀਕਰ ਅਰਘ ਚੜ੍ਹਾਵੇ ਵੇ। ਕਦ ਕੋਈ ਡਾਚੀ ਸਾਗਰ ਖਾਤਰ ਮਾਰੂਥਲ ਛੱਡ ਜਾਵੇ ਵੇ। ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ। ਕਿੱਕਰਾਂ ਦੇ ਫੁੱਲਾਂ ਨਹੀਂ ਅੜਿਆ, ਹਰੀਅਲਾਂ ਉਡਾਵੇ ਵੇ। ਪੁੰਨਿਆਂ ਦੇ ਚੰਨ ਨੂੰ ਕੋਈ ਮੱਸਿਆ। ਗਮ ਦਾ ਮੋਤੀਆ ਉੱਤਰ।
ਵਾਤਾਵਰਨ ਸੰਬੰਧੀ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪਹੁੰਚੇ।
ਉਹ ਆਊਟ ਆਫ ਸਟੇਟ ਨੇ, ਉਹਨਾਂ ਦੀ ਹਾਜ਼ਰੀ ਵੀ ਜਿਹੜੀ ਆ ਪਲੀਜ਼ ਸਾਰੇ ਜਾਣੇ ਕਬੂਲ ਕਰਿਓ। ਔਰ ਇਹ ਬਹੁਤ ਹੀ ਸੋਹਣਾ ਮੰਚ ਜਿਹੜਾ ਵਾ ਸ਼ਿਵ ਕੁਮਾਰ ਬਟਾਲਵੀ ਜੀ ਦਾ, ਉਹਨਾਂ ਨੇ ਪੂਰੇ ਗਲੋਬਲ ਯੂਨੀਵਰਸ 'ਚ ਆਪਣਾ ਨਾਮ ਹੀ ਰੋਸ਼ਨ ਕੀਤਾ ਹੈ। ਸ਼ਿਵ ਕੁਮਾਰ ਬਟਾਲਵੀ ਜੀ ਨੇ ਸਾਡੇ ਬਟਾਲੇ ਦਾ ਵੀ ਨਾਮ ਰੋਸ਼ਨ ਕੀਤਾ ਹੈ। ਉਹਨਾਂ ਦੀ ਕਵਿਤਾ ਇੰਨੀਆਂ ਵਧੀਆ ਵਧੀਆ ਨੇ।
ਅੱਜ ਅੱਜ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਕ ਧਰਤੀ ਤੇ, ਸਾਨਾਂ ਮੱਤੇ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ 89ਵਾਂ ਬਰਥਡੇ ਆ, ਸੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਭਾਸ਼ਣ ਤੇ ਕਵਿਤਾ ਮੁਕਾਬਲਿਆਂ ਦਾ ਆਰੰਭ ਕੀਤਾ।
ਮਾਈਕ ਆ ਰਿਹਾ ਨਾ? ਮਾਈਕ ਆ ਰਿਹਾ? ਮਾਈਕ ਆਪਣੇ
ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਹੋਇਆ, ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਇਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ, ਪਵਿੱਤਰ ਸ਼ਹਿਰ ਦੇ ਨਾਲ ਆ। ਸੋ ਸ਼ਿਵ ਕੁਮਾਰ ਬਟਾਲਵੀ ਜੀ ਦੇ 99 ਬਰਥਡੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਇਵੈਂਟ ਕੀਤਾ। ਸੋ ਮੈਂ ਸਾਰੇ ਪ੍ਰਬੰਧਕਾਂ ਦਾ, ਆਮ ਆਦਮੀ ਪਾਰਟੀ ਦੇ ਸਾਰੀ ਸਥਾਨਕ ਲੀਡਰਸ਼ਿਪ ਦਾ, ਸਾਰੇ ਚੇਅਰਮੈਨ ਸਾਹਿਬਾਨ ਦਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਵਾਤਾਵਰਨ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ, ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ। ਸਾਡੇ ਜੀਵਨ ਦੇ ਉੱਤੇ, ਸਾਡੇ ਫਸਲਾਂ ਦੇ ਉੱਤੇ, ਪੰਛੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ, ਨਵੀਆਂ ਖੋਜਾਂ ਖੋਜ ਰਹੇ ਆ, ਉੱਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਧਿਆਨ 'ਚ ਰੱਖਦੇ ਆ, ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ 'ਚ ਲਾਏ ਜਾਣਗੇ। ਸੋ ਅੱਜ ਇਹ ਇੱਕ ਮਹੀਨਾ ਭਰ ਕਵਿਤਾ ਤੇ ਭਾਸ਼ਣ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਿਜੇਤਾ ਹੋਣਗੇ ਬੱਚੇ, ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸੈਕੰਡਰੀ ਦੇ ਜਾਂ ਕਾਲਜ ਪੱਧਰ ਦੇ, ਉਹਨਾਂ ਨੂੰ ਨਗਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਵਾਂਗੇ। ਤੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੀਆਂ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ, ਪੜ੍ਹ ਰਹੀ ਹੈ, ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਨ ਨਾਲ ਜੋੜਿਆ ਜਾਵੇ, ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ, ਇੱਕ ਸੁਨੇਹ ਜਾਗੇ। ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਬਟਾਲੇ ਦੇ ਅੰਦਰ ਕੀਤਾ।
ਜਿਹੜਾ ਇਹ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ, ਇਹ ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖਿਆ ਹੀ ਆ, ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਵਸ ਨੂੰ ਸਮਰਪਿਤ ਹੈ। ਸੋ ਇਹ ਪੂਰਾ ਇੱਕ ਮਹੀਨਾ ਪੰਜਾਬ 'ਚ ਚੱਲਣਗੇ।
ਇਹ ਪੰਜਾਬ ਦੇ ਵੱਖ-ਵੱਖ ਸਕੂਲਾਂ 'ਚ ਚੱਲਿਆ ਕਰਨਗੇ।
ਬਿਲਕੁਲ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਿਆਰੀਆਂ ਨੇ।
ਮਤਲਬ ਜਿਹੜੀਆਂ ਹੋ ਚੁੱਕੀਆਂ ਨੇ। ਔਰ ਤੁਹਾਨੂੰ ਗਾਹੇ ਬਗਾਹੇ ਮੈਂ ਮੀਡੀਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ, ਤੁਸੀਂ ਵੀ ਇਸ ਮੁਹਿੰਮ ਦੇ ਅੰਦਰ, ਕਿਉਂਕਿ ਇਹ ਮੁਹਿੰਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕਿ ਪੰਜਾਬੀਆਂ ਦੀ ਹੈ। ਸ਼ਿਵ ਕੁਮਾਰ ਬਟਾਲਵੀ ਸਾਰੇ ਪੰਜਾਬੀਆਂ ਦਾ। ਸੋ ਇੱਕ ਮਹੀਨਾ ਪੂਰਾ।
ਗਜ਼ਲ ਗਾ ਰਿਹਾ।
ਭਾਜੀ, ਆਪਣਾ ਨਾਮ ਦੱਸ ਦਿਓ।
ਹਾਂ, ਮੇਰਾ ਨੇਮ ਸ਼ਰਨਪ੍ਰੀਤ ਸਿੰਘ।
ਸਰ, ਸ਼ਿਵ ਕੁਮਾਰ ਬਟਾਲਵੀ ਦਾ ਜਨਮ ਦਿਨ ਹੈ, ਤੁਸੀਂ ਇੱਥੇ ਆਏ ਹੋ, ਕਿਸ ਵਾਸਤੇ ਆਏ?
ਮੈਂ ਐਕਚੁਅਲੀ ਆਪਣਾ ਗਜ਼ਲ ਆ ਰਹੀ ਮੇਰੀ ਸ਼ਿਵ ਕੁਮਾਰ ਬਟਾਲਵੀ ਦੀ, ਉਹਨੂੰ ਪ੍ਰਮੋਟ ਕਰਨ ਆਇਆ ਸੀ।
ਸਰ, ਉਹ ਕਿਹੜੀ ਗਜ਼ਲ ਹੈ ਤੇ ਅੱਜ ਤੁਸੀਂ ਇੱਥੇ ਆਏ ਹੋ, ਸੁਣਾਉਣਾ ਚਾਹੋਗੇ ਸਾਨੂੰ ਕਿਹੜੀ?
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਹਾਂ, ਥੋੜਾ
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਸ਼ਿਵ ਨੂੰ ਇੱਕ ਗਮ ਤੇ ਹੀ ਭਰੋਸਾ ਸੀ, ਗਮ ਤੋਂ ਕੋਰਾ ਜਵਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਧੰਨਵਾਦ ਜੀ।
ਭਾਜੀ, ਅੱਜ ਦਾ ਦਿਨ ਹੀ ਕਿਉਂ ਚੁਣਿਆ ਤੁਸੀਂ?
ਇਹ ਸਾਰਾ ਡੈਡੀਕੇਟ ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਕਰਨਾ ਚਾਹੁੰਦਾ। ਬਸ ਮੈਂ ਬਟਾਲੇ ਤੋਂ, ਉਹ ਵੀ ਬਟਾਲੇ ਤੋਂ, ਮੈਂ ਚਾਹੁੰਦਾ ਵੀ ਬਟਾਲੇ ਤੋਂ ਇਸ ਚੀਜ਼ ਦੀ ਜ਼ਿਆਦਾ ਪ੍ਰਮੋਸ਼ਨ ਹੋਏ। ਇਸ ਚੀਜ਼ ਬਾਰੇ ਗੱਲ ਕਰਨਾ ਚਾਹੁੰਦਾ ਵੀ ਇਸ ਚੀਜ਼ ਨੂੰ ਜ਼ਿਆਦਾਤਰ ਲੋਕ ਪਿੱਛੇ ਰੱਖਦੇ ਥੋੜ੍ਹਾ।
ਸਰ, ਸ਼ਿਵ ਕੁਮਾਰ ਬਟਾਲਵੀ ਦੀ ਧਰਤੀ ਹੈ, ਇੰਡੀਆ ਦੇ ਮਸ਼ਹੂਰ ਕਵੀ ਲੇਖਕ ਹੈ ਜਿਹੜੇ, ਤੁਹਾਨੂੰ ਕਿਉਂ ਇਹ ਧਰਤੀ ਲੱਗੀ ਵੀ ਇੱਥੇ ਆਣ ਕੇ ਮੈਂ ਕਰਾਂ?
ਹਾਂਜੀ। ਨਹੀਂ, ਮੈਨੂੰ ਇੱਥੇ ਆਣ ਕੇ ਬੜਾ ਸਕੂਨ ਲੱਗਾ ਜੀ ਵੀ ਬਟਾਲੇ ਦੀ ਧਰਤੀ ਬੜੀ ਪ੍ਰਸਿੱਧ ਧਰਤੀ ਹੈ, ਕਾਫੀ ਫਨਕਾਰ ਇੱਥੋਂ ਉਪਜੇ ਹੈ ਅਤੇ ਛੋਟੀ ਜਿਹੀ ਕੋਸ਼ਿਸ਼ ਹੈ ਕਰ ਰਹੇ ਹਾਂ, ਚਲੋ ਮਾਲਕ ਕਿਰਪਾ ਕਰੇ ਜੀ।
ਧੰਨਵਾਦ ਜੀ। ਸਾਡੇ ਦਰਮਿਆਨ ਪੰਜਾਬ ਦੇ ਕ੍ਰਾਂਤੀਕਾਰੀ ਪ੍ਰਧਾਨ ਅਤੇ
ਸਰ, ਕਿੰਨੇ ਕੇ ਤੁਸੀਂ ਗਾਣੇ ਜਿਹੜੇ ਗਾ ਚੁੱਕੇ ਹੋ ਇਹਦੇ ਵਿੱਚ ਕਹਿ ਸਕਦੇ ਕਿ?
ਇਹ ਕਾਫੀ ਚੀਜ਼ਾਂ ਨੇ, ਹਜੇ ਤਾਂ ਜਰਨੀ ਸਟਾਰਟ ਹੋਈ ਆਪਣੀ ਅਤੇ ਅਗਾਂਹ ਅਗਾਂਹ ਅੱਗੇ ਬਹੁਤ ਕੁਛ ਹੈ ਜਿਹੜਾ ਦੇਖਣ ਨੂੰ ਮਿਲੇਗਾ ਆਪ ਜੀ ਨੂੰ।
ਬਟਾਲਾ ਦੇ ਨੌਜਵਾਨ ਵਿਧਾਇਕ ਅਮਨਪ੍ਰੀਤ ਸਿੰਘ ਸੈਣੀ ਕਲਸੀ ਜੀ ਦੇ ਭਰਾ ਸ੍ਰੀ ਅੰਮ੍ਰਿਤ ਕਲਸੀ ਜੀ ਪਹੁੰਚੇ ਹਨ। ਅਸੀਂ ਉਹਨਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਪਹੁੰਚਣ ਤੇ ਸਵਾਗਤ
ਕਹਿਣਾ ਚਾਹੋਗੇ, ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੇ 89th birth ਐਨੀਵਰਸਰੀ ਨੂੰ ਲੈ ਕੇ ਸਟੇਟ ਲੈਵਲ ਦਾ ਫੰਕਸ਼ਨ ਕਰਵਾਇਆ ਗਿਆ?
ਜੀ। ਦੇਖੋ ਜੀ, ਸ਼ਿਵ ਕੁਮਾਰ ਬਟਾਲਵੀ ਜਿਹੜੇ ਮਰਹੂਮ ਮੇਰੇ ਚਾਚਾ ਜੀ ਸਨ, ਅੱਜ ਉਹਨਾਂ ਦੀ 89ਵੀਂ ਜਨਮ ਦਿਵਸ ਹੈ, ਮਨਾਇਆ ਗਿਆ ਪੰਜਾਬ ਸਟੇਟ ਲੈਵਲ ਤੇ। ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ, ਬਹੁਤ ਅੱਛਾ ਲੱਗਾ। ਔਰ ਬਟਾਲਵੀ ਸਾਹਿਬ ਨੂੰ ਇਸ ਸਰਕਾਰ ਨੇ ਵੀ ਕਾਫੀ ਮਾਣ ਦਿੱਤਾ। ਮੈਂ ਇਹ ਜ਼ਰੂਰ ਗੱਲ ਨਾਲ ਜੋੜਾਂਗਾ, ਕਿਉਂਕਿ ਦੂਸਰੀ ਵਾਰ ਉਹਨਾਂ ਨੇ ਇਸ ਪੱਧਰ ਦਾ ਫੰਕਸ਼ਨ ਕਰਵਾ ਦਿੱਤਾ ਔਰ ਬੜਾ ਅੱਛਾ ਲੱਗਾ। ਅੱਜ ਉਹਨਾਂ ਨੇ ਸਾਨੂੰ ਇਸ ਬੜੇ ਵੱਡੇ ਮੌਕੇ 'ਤੇ ਸਾਨੂੰ ਇਨਵਾਈਟ ਕੀਤਾ, ਬੁਲਾਇਆ ਔਰ ਪੂਰਾ ਸਨਮਾਨ ਸਾਨੂੰ ਮਿਲਿਆ। ਇਹ ਸਾਡੇ ਲਈ ਬੜੇ ਫਖਰ ਦੀ ਗੱਲ ਹੈ। ਔਰ ਇਸੇ ਤਰ੍ਹਾਂ ਅਸੀਂ ਚਾਹਾਂਗੇ ਕਿ ਬਟਾਲਵੀ ਸਾਹਿਬ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ, ਜਿੱਥੇ ਉਹਨਾਂ ਦਾ ਜੱਦੀ ਘਰ ਹੈ, ਜਿੱਥੇ ਅੱਜ ਮੈਂ ਰਹਿ ਰਿਹਾ, ਔਰ ਅਸੀਂ ਇਹੀ ਚਾਹਾਂਗੇ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਇਹ ਮਾਣ ਬਖਸ਼ਣਾ ਚਾਹੀਦਾ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.